ਕਹਿੰਦੇ ਉਧਰ ਵੀ ਛੁੱਟੀਆਂ ਪੈ ਗਈਆਂ ਵਾ ਸਾਨੂੰ ਆ ਕੇ ਲੈ ਜਾਣਾ ਪ੍ਰਿੰਸੀਪਲ ਦਾ ਕੀ ਕਹਿਣਾ ਪ੍ਰਿੰਸੀਪਲ ਨੂੰ ਕਿਹਾ ਉਹਨੂੰ ਫੋਨ ਕੀਤਾ ਉਹ ਕਹਿੰਦੇ 31 ਤਰੀਕ ਤੋਂ ਬਾਅਦ ਚ ਬੱਚਾ ਲੈਣ ਜਾਣਾ ਸਾਡੇ ਸਟਾਫ ਨੂੰ ਛੁੱਟੀਆਂ ਆ ਜੀ ਜੇਕਰ ਬੱਚਾ ਦੇ ਨਾਲ ਕੋਈ ਜਾਣਾ ਹੁਣ ਇਹ ਇੰਦੀ ਤੇ ਕੌਣ ਜ਼ਿੰਮੇਵਾਰ ਸਰ ਪ੍ਰਿੰਸੀਪਲ ਹੀ ਹੈ ਹੋਰ ਕੌਣ ਹੈ ਇਹਨਾਂ ਨੂੰ ਕਿਹਾ ਕਈ ਵਾਰੀ ਵੀ 25 ਤਰੀਕ ਨੂੰ ਵੀ ਬੱਚੇ ਆ ਗਏ ਤੇ ਉਦੋਂ ਲੈ ਕੇ ਆਓ ਸਰ ਬੱਸ ਚਲੀ ਸਾਨੂੰ ਤੁਹਾਡਾ ਬਹੁਤ ਫਿਕਰਿਆ ਤੁਸੀਂ ਟੈਨਸ਼ਨ ਨਾ ਲਓ ਪੁੱਤਰ ਠੀਕ ਹੈ ਤੇ ਅੱਬਾ ਤੁਹਾਡਾ ਅਰੇਂਜ ਕਰਨ ਦੇ ਆ ਕੋਈ ਗੱਲ ਨਹੀਂ ਠੀਕ ਹੈ ਮੈਮ ਇਹ ਨਹੀਂ ਕਿ ਮੈਮ ਨਾਲ ਹਾ ਹਾਂ ਟੀਚਰ ਸਾਰੇ ਫੋਟੋ ਚਲੇ ਗਏ ਨੇ ਕੋਈ ਟੀਚਰ ਨਹੀਂ ਸਾਨੂੰ ਮਿਲਿਆ ਆਪਾਂ ਟਾਲੇ ਤੇ ਚਲੇ ਆਂ ਜਦੋਂ ਦਾ ਸੋ ਤੁਹਾਡਾ ਸਾਰਾ ਜੋ ਵੀ ਕਰੇ ਕਿਤੇ ਵੀ ਕਹਿ ਰਹੇ ਸੀ ਟੀਚਰ ਨੇ ਕਿਤੇ ਨਹੀਂ ਆਵਾ ਕੋਈ ਨਹੀਂ ਹੈਗਾ ਇਹਨਾਂ ਕੋ ਗੱਡੀ ਹੈਗੀ ਹੈ ਆਪਣੀ ਗੱਡੀ ਖੜਨ ਜਿਹਦੀ ਡਿਊਟੀ ਬਣਦੀ ਉਹਨੂੰ ਭੇਜਣਾ ਤੇ ਬੱਚੇ ਟਾਈਮ ਨਾ ਆਉਣ ਆਪਣੀ ਜਿਹੜੀ ਹੈ ਪੜ੍ਹਾਈ ਬਾੜੀ ਰੈਗੂਲਰ ਸ਼ੁਰੂ ਕਰਨ ਬਸ ਇਹੀ ਹੈ ਜਿਹੜੇ ਮਾਪੇ ਵੀ ਬਾਕੀ ਦੇ ਆ ਉਹ ਜ਼ਿਆਦਾ ਪਰੇਸ਼ਾਨ ਆ ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ ਗੱਲ ਪੰਜਾਬ ਦੀ ਪਰ ਉਸੇ ਮੰਨ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube ਪੇਜ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ। ਜਵਾਹਰ ਨਵੋਦੇ ਵਿਦਿਆਲੇ ਦੇ 4 골ਡ ਮੈਡਲ ਲੈ ਕੇ ਆਏ ਵਿਦਿਆਰਥੀ ਹਮੀਰਪੁਰ ਵਿੱਚ ਫਸੇ। ਸਕੂਲ ਕਰ ਰਹੇ ਵਿਦਿਆਰਥੀਆਂ ਨੂੰ ਵਾਪਸ ਲਿਆਉਣ ਵਿੱਚ ਟਾਲਮਟੋਲ ਮਾਪੇ ਚਿੰਤਾ ਵਿੱਚ। ਜਵਾਹਰ ਨਵੋਦੇ ਵਿਦਿਆਲੇ ਜਿਹੜਾ 2 ਦਿਨ ਪਹਿਲਾਂ 40 ਅਧਿਆਪਕਾਂ ਅਤੇ 400 ਵਿਦਿਆਰਥੀਆਂ ਦੇ ਹੜ੍ਹ ਦੇ ਪਾਣੀ ਵਿੱਚ ਫਸਣ ਕਾਰਨ ਚਰਚਾ ਵਿੱਚ ਆਇਆ ਸੀ ਦੇ ਪ੍ਰਿੰਸੀਪਲ ਨੂੰ ਹੜ੍ਹ ਵਾਲੀ ਘਟਨਾ ਨੂੰ ਲੈ ਕੇ ਕਾਰਨ ਦਸੋਂ ਨੋਟਿਸ ਜਾਰੀ ਕੀਤਾ ਗਿਆ ਹੈ ਤੇ ਹੁਣ ਸਕੂਲ ਦੇ ਚਾਰ ਹੁਣ ਹਰ ਵਿਦਿਆਰਥੀਆਂ ਦੇ ਮਾਪਿਆਂ ਨੇ ਪ੍ਰਿੰਸੀਪਲ ਤੇ ਦੋਸ਼ ਲਗਾਇਆ ਹੈ ਕਿ ਉਹ ਉਹਨਾਂ ਦੇ ਬੱਚਿਆਂ ਨੂੰ ਵਾਪਸ ਲਿਉਣ ਵਿੱਚ ਦਿਲਚਸਪੀ ਨਹੀਂ ਦਿਖਾ ਰਿਹਾ ਜਿਹੜੇ 25 ਅਗਸਤ ਤੋਂ ਹਿਮਾਚਲ ਪ੍ਰਦੇਸ਼ ਦੇ ਹਮੀਰਪੁਰ ਵਿੱਚ ਫਸੇ ਹਨ ਇਹ ਵਿਦਿਆਰਥੀ ਵੱਖ-ਵੱਖ ਕਲਾਸਾਂ ਦੇ ਹਨ ਦੋ 7ਵੀਂ ਇੱਕ 8ਵੀਂ ਤੇ ਇੱਕ 12ਵੀਂ ਦੇ ਹਨ ਜਿਨ੍ਹਾਂ ਵਿੱਚੋਂ ਤਿੰਨ ਲੜਕੀਆਂ ਅਤੇ ਇੱਕ ਲੜਕਾ ਹੈ ਇਹ ਗੁਜਰਾਤ ਦੇ ਰਾਜਕੋਟ ਵਿਖੇ ਹੋਈਆਂ ਖੇਡਾਂ ਵਿੱਚ ਹਿੱਸਾ ਲੈਣ ਲਈ 3 ਅਗਸਤ ਨੂੰ ਘਰੋਂ ਨਿਕਲੇ ਸਨ ਅਤੇ ਜਵਾਹਰ ਨਵੋਦੇ ਵਿਦਿਆਲਿਆ ਹਮੀਰਪੁਰ ਦੇ ਵਿਦਿਆਰਥੀਆਂ ਨਾਲ ਰਾਜਪੂਰ ਗਏ ਸਨ। ਰਾਜਪੂਰ ਤੋਂ ਵਾਲੀਬਾਲ ਦੀ ਟੀਮ 골ਡ ਮੈਡਲ ਜਿੱਤ ਕੇ ਲਈ ਅਤੇ ਇਹ ਚਾਰੋਂ ਉਸ ਟੀਮ ਦੇ ਖਿਡਾਰੀ ਹਨ। 25 ਅਗਸਤ ਨੂੰ ਇਹਨਾਂ ਨੂੰ ਵਾਪਸ ਹਮੀਰਪੁਰ ਭੇਜ ਦਿੱਤਾ ਗਿਆ ਪਰ ਉੱਧਰ ਦੇ ਹਾਲਾਤ ਖਰਾਬ ਹੋਣ ਕਾਰਨ ਇਹ ਹਮੀਰਪੁਰ ਦੇ ਜਵਾਹਰ ਨਵੋਦੇ ਵਿਦਿਆਲਏ ਵਿਖੇ ਹੀ ਵਸੇ ਹਨ। ਵਾਪਸ ਲਿਆਉਣ ਦੀ ਜ਼ਿੰਮੇਵਾਰੀ ਜਵਾਹਰ ਨਵੋਦੇ ਵਿਦਿਆਲਏ ਦਬੂੜੀ ਦੀ ਹੈ ਪਰ ਮਾਪਿਆਂ ਅਨੁਰਾਧਾ ਕਵਲ ਬ੍ਰੀਥਕੌਰ ਅਤੇ ਕੁਲਜੀਤ ਸਿੰਘ ਨੇ ਕੈਮਰੇ ਦੇ ਸਾਹਮਣੇ ਦੋਸ਼ ਲਗਾਏ ਹਨ ਕਿ ਪ੍ਰਿੰਸੀਪਲ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ ਹੈ ਕੀ ਹੈ ਪੂਰਾ ਮਾਮਲਾ ਸੁਣੋ ਮੇਰਾ ਨਾਮ ਅਨੁਰਾਦਾਵਾ ਮੇਰੀ ਬੇਟੀ ਦਾ ਨਾਮ ਗਿతికਾ ਵਾ ਜੋ 7ਵੀਂ ਕਲਾਸ ਚ ਪੜਦੀ ਆ ਨਮੋਦਿਆ ਦੇ ਵਿੱਚ ਉਹ 3 ਤਰੀਕ ਦੀ ਇਥੋਂ ਖੇਡਣ ਲਈ ਗਈ ਸੀ ਪਹਿਲਾ ਫੌਜੀ ਆ ਲਗੇ ਬਾਅਦ ਇਧਰ ਹਮਾ ਚਲ ਗਏ ਹਮਾ ਚ ਲੋਗ ਗੁਜਰਾ ਚ ਗਏ ਸੀ ਗੁਜਰਾਤ ਵਿੱਚ ਇਹ 5 ਦਿਨ ਹੀ ਤੇ ਆ ਗਏ ਆ ਤਾਂ ਹੇ ਤੱਕ ਮੈਂ ਮਨ ਦੀ ਕਿ ਮੇਰੀ ਬੇਟੀ ਘਰ ਨਹੀਂ ਆਏ ਹੈਗੇ ਇਹਨਾਂ ਨੂੰ ਸਟਾਫ ਮੈਂਬਰ ਨੂੰ ਫੋਨ ਕਰੀਦਾ ਵਾ ਉਹ ਕਹਿੰਦੇ ਅੱਜ ਜਾਣਗੇ ਕੱਲ ਆਣਗੇ ਬੱਚੇ ਹੁਣ ਆਪਾਂ ਲੱਖੋਵਾਲ ਆਏ ਆ ਗੁਰਦੁਆਰੇ ਉਥੋਂ ਵੀ ਸਾਰਾ ਸਟਾਫ 도ੜ ਗਿਆ ਹੈ ਬੱਚੇ ਵੀ ਇਥੇ ਜੇਨਵੇਂ ਨੂੰ ਮੋਦਿਆ ਜਿੱਥੇ ਕੱਲ ਮਾਰਸ਼ਨਾ ਬੋਜ ਇਸ ਵਕਤ ਕਿੱਥੇ ਹੈਗੇ ਬੱਚੇ ਕੁਛ ਪਤਾ ਨਹੀਂ ਉਹ ਹਮਾ ਚਲ ਗਏ ਹਮੇਂ ਪਰ ਹਮੇਂ ਪਰ ਤੇ ਬੱਚਿਆਂ ਨਾਲ ਗੱਲਬਾਤ ਹੋਈ ਕੁਛ ਬੱਚਾ ਨਾਲ ਗੱਲਬਾਤ ਹੋਈ ਕੀ ਕਹਿੰਦੇ ਨੇ ਬੱਚੇ ਬੱਚੇ ਸਾਨੂੰ ਆਖ ਲੈ ਜਾਣਾ ਪ੍ਰਿੰਸੀਪਲ ਦਾ ਕੀ ਕਹਿਣਾ ਪ੍ਰਿੰਸੀਪਲ ਨੂੰ ਕਿਹਾ ਉਹਨੂੰ ਫੋਨ ਕੀਤਾ ਉਹ ਕਹਿੰਦੇ 31 ਤਰੀਕ ਤੋਂ ਬਾਅਦ ਚ ਬਚਾ ਲੈਣ ਜਾਣਾ ਸਾਡੇ ਸਟਾਫ ਨੂੰ ਛੁੱਟੀਆਂ ਆ ਜੀ ਜੇਕਰ ਬੱਚਿਆਂ ਦੇ ਨਾਲ ਪਈਆਂ ਨੂੰ ਹੁਣੇ ਹੋ ਜਾਂਦੀ ਤੇ ਕੌਣ ਜ਼ਿੰਮੇਵਾਰ ਫਿਰ ਪ੍ਰਿੰਸੀਪਲ ਹੀ ਹੈ ਹੋਰ ਕੌਣ ਹੈ ਇਹਨਾਂ ਨੂੰ ਕਿਹਾ ਕਈ ਵਾਰੀ ਵੀ 25 ਤਰੀਕ ਨੂੰ ਵੀ ਬੱਚੇ ਆ ਗਏ ਤੇ ਉਦੋਂ ਲੈ ਕੇ ਆਓ ਬਚਾਣਾ 26 ਨੂੰ ਚੱਲ ਜਾਓ ਅਜੇ ਤੱਕ ਬੱਚੇ ਨਹੀਂ ਆਏ ਹੈਗੇ ਕਮਲਜੀਤ ਕੌਰ 7th ਕਲਾਸ 7th ਵਿੱਚ ਗੁਰਜਸ਼ਨ ਪ੍ਰੀਤ ਕੌਰ ਗੁਰਦਾਸਪੁਰ ਜਵਾਨ ਮੋਦੇ ਸਕੂਲ ਚ ਪੜ੍ਹਦੀ ਪਈ ਹੈ ਤੇ ਉਹ 3 ਤਰੀਕ ਤੋਂ ਸਾਡੀ ਬੇਟੀ ਜਿਹੜੀ ਹੈ ਵਾਲੀਬਾਲ ਮੈਚ ਤੇ ਗਈ ਸੀ ਕਿਉਂਕਿ ਪਹਿਲੇ ਪੋਜਵਾਲ ਗਏ ਨੇ ਪੋਜਵਾਲ ਤੋਂ ਸਿਲੈਕਟ ਹੋਏ ਬੱਚੇ ਨੇ ਉਸ ਤੋਂ ਬਾਅਦ ਸਾਡੇ ਬੱਚੇ ਜਿਹੜੇ ਨੇ ਅਰਜੀਨਲ ਤੇ ਗਏ ਨੇ ਹਿਮਾਚਲ ਚ ਗਏ ਆ ਉਸ ਤੋਂ ਬਾਅਦ ਸਾਡੇ ਬੱਚੇ ਜਿਹੜੇ ਨੈਸ਼ਨਲ ਦੇ ਗੁਜਰਾਤ ਗਏ ਨੇ ਜਦੋਂ ਕਿ ਗੁਜਰਾਤ ਤੋਂ ਸਾਡੇ ਬੱਚੇ ਜਿਹੜੇ ਹਿਮਾਚਲ 25 ਤਰੀਕ ਨੂੰ ਜਿਹੜੇ ਆ ਪਹੁੰਚ ਗਏ ਨੇ ਆ ਗਏ ਆ ਗੁਜਰਾਤ ਤੋਂ 25 ਤਰੀਕ ਦੇ ਤੇ 25 ਤਰੀਕ ਦੇ ਅਸੀਂ ਚਲੋ ਬੱਚਿਆਂ ਦੇ ਬਾਰੇ ਬੜਾ ਫਿਕਰ ਕਰ ਰਹੇ ਆ ਔਰ ਫੋਨ ਵੀ ਟੀਚਰਸ ਨੂੰ ਜੋ ਵੀ ਆ ਸਕੂਲ ਟੀਚਰਸ ਨੂੰ ਪ੍ਰਿੰਸੀਪਲ ਨੂੰ ਜਾਂ ਵਾਈਸ ਪ੍ਰਿੰਸੀਪਲ ਨੂੰ ਕਰ ਰਹੇ ਆ ਤੇ ਸਾਨੂੰ ਇਹੀ ਕਹਿ ਰਹੇ ਕਿ ਅਸੀਂ ਟੀਚਰਸ ਭੇਜ ਰਹੇ ਆ ਜਦੋਂ ਕਿ ਅਜੇ ਤੱਕ ਸਾਡੇ ਕੋਲ ਨਾ ਤਾਂ ਬੱਚੇ ਪਹੁੰਚੇ ਨੇ ਔਰ ਅੱਜ ਵੀ ਅਸੀਂ ਸਟਾਫ ਮੈਂਬਰ ਨੂੰ ਮਿਲਣ ਵਾਸਤੇ ਗੁਰਦਾਸਪੁਰ ਗੁਰਦੁਆਰਾ ਸਾਹਿਬ ਲਖੋਵਾਲ ਪਿੰਡ ਗੁਰਦੁਆਰਾ ਸਾਹਿਬ ਤੋਂ ਵੀ ਹੋ ਕੇ ਆਏ ਆ ਵੇਖ ਕੇ ਆਏ ਆ ਪਰ ਸਾਨੂੰ ਤੇ ਔਰ ਪ੍ਰਿੰਸੀਪਲ ਨਾਲ ਗੱਲ ਹੋਈ ਹੈ ਤੇ ਸਾਰੇ ਹੀ ਟੀਚਰ ਇਥੋਂ ਚਲੇ ਗਏ ਨੇ ਤੇ ਐਸ ਵੇਲੇ ਸਾਡੇ ਬੱਚਿਆਂ ਦਾ ਜ਼ਿੰਮੇਵਾਰ ਕੌਣ ਹੈ ਸਾਨੂੰ ਸਾਡੇ ਬੱਚੇ ਸਾਡੇ ਤੱਕ ਕੋਈ ਚਾਹੀਦੇ ਬੱਚੇ ਸਾਡੇ ਹਿਮਾਚਲ ਹਰੀਮਪੁਰ ਚ ਨੇ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਸਾਡੀ ਉਹਨਾਂ ਨਾਲ ਬੱਚਿਆਂ ਨਾਲ ਗੱਲਬਾਤ ਹੋ ਰਹੀ ਹੈ ਬੱਚੇ ਘਬਰਾਏ ਹੋਏ ਨੇ ਔਰ ਪੇਰੈਂਟਸ ਵੀ ਬਹੁਤ ਘਬਰਾਏ ਨੇ ਬੱਚੇ ਰੋ ਵੀ ਰਹੇ ਨੇ ਵਿੱਚ ਸੰਭਾਲ ਕੌਣ ਕਰਦਾ ਉਹਤੇ ਜੀਐਨਵੀ ਸਕੂਲ ਆਇਆ ਵੈਸੇ ਉਹਨਾਂ ਦਾ ਸਾਨੂੰ ਤਾਂ ਪਤਾ ਨਹੀਂਗਾ ਤੇ ਪਰ ਇਹ ਹੈ ਕਿ ਉਥੇ ਵੀ ਇਸ ਤਰ੍ਹਾਂ ਦੇ ਜੀਐਨਵੀ ਸਕੂਲ ਆਇਆ हिमाचल 25 ਸਾਨੂੰ ਇਹ ਬੱਚੇ ਰੋ ਰਹੇ ਨੇ ਬੱਚੇ ਕਹਿ ਰਹੇ ਕਿ ਮम्मा ਕੋਈ ਟੀਚਰ ਸਾਨੂੰ ਭੇਜੋ ਸਾਡੇ ਕੋਲ ਕੋਈ ਟੀਚਰ ਨਹੀਂ ਅਜੇ ਤੱਕ ਆ ਰਿਹਾ ਸਰ ਵੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਚਲੇ ਗਏ ਨੇ ਉਥੋਂ ਉਸੇ ਕਿ ਬੱਚੇ ਚਲੋ ਸਾਡੇ ਤਿੰਨ ਤਰੀਕ ਦੇ ਸਾਡੇ ਕੋਲ ਗਏ ਹੋਏ ਨੇ ਅੱਜ 28 ਤਰੀਕ ਹੋ ਗਈ ਹੈ ਅਜੇ ਤੱਕ ਬੱਚੇ ਸਾਡੇ ਕੋ ਨਹੀਂ ਆਏ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਹੋਈ ਤੁਹਾਡੀ ਹਾਂਜੀ ਸਕੂਲ ਦੇ ਪ੍ਰਿੰਸੀਪਲ ਨਾਲ ਸਵੇਰੇ ਵੀ ਹੋਈ ਹੈ ਔਰ ਦੁਪਹਿਰ ਟਾਈਮ ਹੀ ਮੇਰੀ ਪ੍ਰਿੰਸੀਪਲ ਨਾਲ ਗੱਲ ਹੋਈ ਹੈ। ਕੀ ਗੰਦੇ ਉਹਨਾਂ ਨੇ ਤੇ ਵੈਸੇ ਇਹੋ ਮੈਨੂੰ ਕਿਹਾ ਕਿ ਸਾਡਾ ਸਟਾਫ ਜਿਹੜਾ ਚਲਾ ਗਿਆ ਹੈ ਤੇ ਜਿਹੜੇ ਨੇ ਰਸਤੇ ਜਿਸ ਤਰ੍ਹਾਂ ਬੈਨ ਹੈ ਜਾਂ ਜਿਸ ਤਰ੍ਹਾਂ ਵੀ ਆ ਮੌਸਮ ਦੇ ਕਰਕੇ ਤੇ ਅਸੀਂ ਬੱਚਿਆਂ ਨੂੰ ਕਿਸ ਤਰ੍ਹਾਂ ਲਿਆਈਏ। ਬੱਚੇ ਸਾਨੂੰ बार-बार ਇਹੀ ਕਹਿ ਰਹੇ ਸਾਡੇ ਕੋਈ ਟੀਚਰ ਭੇਜੋ। ਜੇਕਰ ਮम्मा ਤੁਸੀਂ ਵੀ ਆ ਰਹੇ ਹੋ ਤੇ ਨਾ ਸਕੂਲ ਦਾ ਕੋਈ ਟੀਚਰ ਜਰੂਰ ਲਿਆ ਆਏ ਹੋ ਕਿਉਂਕਿ ਸਾਨੂੰ ਇਹਨਾਂ ਨੇ ਤੁਹਾਡੇ ਨਾਲ ਨਹੀਂ ਭੇਜਣਾ ਸਕੂਲ ਵਾਲੇ। ਬੱਚਿਆਂ ਨਾਲ ਕੋਈ ਆਣਾ ਹੋਣੇ ਹੋ ਜਾਂਦੇ ਰੋ ਤਾਂ ਕੌਣ ਭੇਜਿਆ। ਇਹ ਹੁਣ ਅਸੀਂ ਕਹਿ ਰਹੇ ਕਿਉਂਕਿ ਅਸੀਂ ਤਾਂ ਸਕੂਲ ਦੇ ਤੌਰ ਤੇ ਭੇਜਿਆ ਨਾ ਬੱਚੇ ਸਕੂਲ ਵਾਲੇ ਨੇ ਭੇਜੇ ਜ਼ਿੰਮੇਵਾਰ ਤਾਂ ਸਕੂਲ ਵਾਲੇ ਹੀ ਨੇ ਹੁਣ ਅਸੀਂ ਇਹ ਕਹਿੰਨੇ ਕਿ ਸਾਡੇ ਬੱਚੇ ਵੇਖੋ ਜਿਸ ਤਰ੍ਹਾਂ ਅਸੀਂ ਦੂਸਰੇ ਬੱਚਿਆਂ ਦੀ ਵੀ ਇੰਨੀ ਟੈਨਸ਼ਨ ਸੀ ਸਾਡੇ ਦਿਮਾਗ ਤੇ ਜੇ ਹੁਣ ਸਾਡੇ ਆਪਣੇ ਬੱਚੇ ਤੇ ਸਾਡੀ ਕਿੰਨੀ ਦਿਮਾਗ ਤੇ ਟੈਨਸ਼ਨ ਹੋਏਗੀ ਔਰ ਬੱਚੇ ਵੀ ਪਰੇਸ਼ਾਨ ਨੇ ਕਮਲਜੀਤ ਕੋ ਬਟਾਲਾ ਜੀ ਕੁਲਜੀਤ ਸਿੰਘ ਹੈਗਾ ਪਿੰਡ ਜੀਵਨਵਾਲਾ ਹੈਗਾ ਮੇਰਾ ਬੇਟਾ 8ਵੀਂ ਕਲਾਸ ਪੜਦਾ ਹੈ ਵਿਵਾਰ ਨੋਧਿਆ ਸਕੂਲ ਦਬੂੜੀ ਤੋਂ ਸਕੂਲੋਂ ਖੇਡਣ ਗਿਆ ਸੀ ਆ ਕੋਈ ਰਾਤ ਨੈਸ਼ਨਲ ਅਮਰੀਪੁਰ ਪਹਿਲੇ ਗਏ ਸੀ ਖੇਡਣ ਉੱਥੋਂ ਸਿਲੈਕਸ਼ਨ ਹੋ ਗਏ ਫਿਰ ਗੁਜਰਾਤ ਗਏ ਖੇਡਣ ਉੱਥੋਂ ਵਾਪਸ 25 ਤਰੀਕ ਦੇ ਆ ਗਏ ਆ ਤੇ ਇਹਨਾਂ ਨੂੰ ਚਾਹੀਦਾ ਉਹ ਤੋਂ ਬਾਰਸ਼ਾਂ ਸ਼ੁਰੂ ਵੀ ਨਹੀਂ ਹੋਈਆਂ ਤੇ ਅਸਲ ਵਿੱਚ ਡਿਊਟੀ ਜਿਹੜੀ ਹੀ ਪ੍ਰਿੰਸੀਪਲ ਦੀ ਵਾਈਫ ਦੀ ਆ ਉਹ ਪੀਟੀ ਸਾਰਾ ਉੱਥੇ ਪੀਟੀ ਮੈਡਮ ਆ ਤੇ ਜਿਹਦੇ ਕਰਕੇ ਜੱਕੋ ਤੱਕ ਇਹ ਕਰਦਾ ਰਿਹਾ ਵੀ ਮੇਰੀ ਵਾਈਫ ਨੂੰ ਦਾ ਕੁਝ ਹੋ ਜੇ ਤੇ ਬੱਚੇ ਜਿਹੜੇ ਆ ਉੱਥੇ ਫਸ ਗਏ ਕਿ ਹੋਰ ਨਾ ਟੀਚਰਾਂ ਦੀ ਡਿਊਟੀ ਲਾਉਂਦਾ ਰਿਹਾ ਇਨੂੰ ਚਾਹੀਦਾ ਹੈ ਪੀਡੀਟੀ ਟੀਚਰ ਜਦੋਂ ਇਹਦੀ ਵਾਈਫ ਹੈਗੀ ਆ ਉਹਨੂੰ ਭੇਜ ਦਿੰਦਾ ਜੋ ਗੱਡੀ ਇਹਨ ਕੋਲ ਅਵੇਲੇਬਲ ਹੈਗੀ ਆ ਉਹਨੂੰ ਭੇਜ ਕੇ ਮੰਗਵਾ ਲੈਂਦਾ ਜਾਂ ਉੱਧਰ ਉਹਨਾਂ ਨਾਲ ਤਾਲਮੇਲ ਮਣਾਉਂਦਾ ਠੀਕ ਹੈ ਜੀ ਤੇ ਬੱਚਿਆਂ ਨਾਲ ਗੱਲਬਾਤ ਹੁੰਦੀ ਆ ਥੋੜਾ ਜਿਹਾ ਉਦਾਸ ਤੋਂ ਹੋ ਹੀ ਜਾਂਦੇ ਤੁਹਾਨੂੰ ਪਤਾ ਛੋਟੇ ਬੱਚੇ ਹੈਗੇ ਆ ਆਏ ਜੀ ਪ੍ਰਿੰਸੀਪਲ ਨੂੰ ਮੰਨਦੇ ਆ ਕਿਉਂਕਿ ਕੋਈ ਡਿਸੀਜਨ ਹੀ ਲੈ ਸਕਿਆ ਕਿਉਂਕਿ ਇਹਦੀ ਵਾਈਫ ਤੇ ਚੱਕਰ ਸੇ ਪੀਟੀ ਮੈਡਮ ਹੈਗੀ ਆ ਤੇ ਫਿਰ ਉਹਨੂੰ ਨਾਲ ਕੁਝ ਹੋ ਜੇ ਰਸਤੇ ਦੇ ਵਿੱਚ ਜੇ ਹੋਰ ਨਾਲ ਦੀ ਡਿਊਟੀ ਲਾਉਂਦਾ ਰਿਹਾ ਜਿਨ੍ਹਾਂ ਦੀ ਬਣਦੀ ਨਹੀਂ ਡਿਊਟੀ ਉਹਨਾਂ ਨੇ ਬਾਈਕ ਨਹੀਂ ਗਈ ਬੱਚੇ ਲੈ ਕੇ ਨਾਲ ਹਾਂਜੀ ਨਹੀਂ ਗਈ ਜੀ ਤੇ ਨਾ ਹੀ ਉਹ ਲੈਣ ਜਾਣ ਦੀ ਹੈ ਹੋਰ ਕੇਸ ਮੈਡਮ ਨੂੰ ਭੇਜਿਆ ਸੀਗਾ ਆ ਬੱਚੇ ਉੱਥੇ ਛੱਡਣ ਲਈ ਬੱਚਿਆਂ ਦਾ ਗੱਲਬਾਤ ਤੁਸੀਂ ਤੁਹਾਡੀ ਹਾਂਜੀ ਹੋਈ ਬੱਚੇ ਕੀ ਕਹਿੰਦੇ ਬੱਚਿਆਂ ਦਾ ਕਹਿਣਾ ਵੀ ਸਾਨੂੰ ਕੌਣ ਲੈਣ ਆਊਗਾ ਉੱਥੇ ਬੱਚੇ ਹੈਗੇ ਆ ਪੰਜਾਬ ਦੇ 4 ਹੈਗੇ ਤਿੰਨ ਕੁੜੀਆਂ ਤੇ ਇੱਕ ਮੇਰਾ ਬੇੜਾ ਬੱਚੇ ਕਿੱਦਾ ਸੇਫ ਨੇ ਉੱਥੇ ਬੱਚੇ ਹਾਂ ਉੱਥੇ ਵੀ ਸਕੂਲ ਆ ਸਕੂਲ ਦੇ ਵਿੱਚ ਹੀ ਆ ਹਾਲੇ ਕਿ ਉਹ ਸਕੂਲ ਦੇ ਵਿੱਚ ਵੀ ਛੁੱਟੀਆਂ ਸੁਣ ਚ ਆ ਪੀ ਪਾ ਦਿੱਤੀਆਂ ਗਈਆਂ ਨੇ ਜਿਹੜੇ ਔਖਾ ਵੀ ਬੱਚੇ ਨਿਕਲ ਗਏ ਆ ਇਹ ਜ਼ਿੰਮੇਵਾਰ ਸਿੱਧਾ ਪ੍ਰਿੰਸੀਪਲ ਜੀ ਜਿਹੜਾ ਕੋਈ ਡਿਸੀਜਨ ਹੀ ਲੈ ਰਿਆ ਉਹਨਾਂ ਨਾਲ ਕੋਈ ਤਾਲਮੇਲ ਨਹੀਂ ਬਣਾ ਰਿਆ ਕੋਈ ਸਾਨੂੰ ਸਹੀ ਇਨਫੋਰਮੇਸ਼ਨ ਨਹੀਂ ਦੇ ਰਿਆ ਕਿ ਅੱਜ ਤੋਂ ਜੀ ਸਟਾਰਟ ਕੀਤੀ ਐਂ ਗਏ ਹੀ ਉਹ ਸਾਨੂੰ ਸਟਾਫ ਨੂੰ ਮਿਲਣ ਵੀ ਕੌਣ ਆ ਕੌਣ ਨਹੀਂ ਜਾਂ ਬੱਚੇ ਪਹੁੰਚੇ ਨਹੀਂ ਉਥੇ ਸਾਨੂੰ ਕੋ ਮਿਲਿਆ ਨਹੀਂ ਫੋਨ 'ਤੇ ਗੱਲਬਾਤ ਹੋਈ ਐ ਫੋਨ 'ਤੇ ਬਸ ਇਹੀ ਕਹਿ ਰਹੇ ਵੀ ਉਥੇ ਭੇਜਿਆ ਦਾ ਵਾ ਕਦੀ ਕਹਿੰਦੇ ਭੇਜਣਾ ਵਾ ਕੋਈ ਸਹੀ ਇਹਨਾਂ ਦਾ ਕੋਈ ਆਂਸਰ ਨਹੀਂ ਆ ਰਿਹਾ ਮੰਗੇ ਇਹੀ ਐ ਜੀ ਬੱਚੇ ਟਾਈਮ ਨਾਲ ਲੈ ਆਉਣ ਉਥੋਂ ਜਿੱਥਾਂ ਭੇਜਣਾ ਰਸਤਾ ਠੀਕ ਹੈਗਾ ਅਸੀਂ ਬਾਹਰੋਂ ਵੀ ਪਤਾ ਕੀਤਾ ਕਿ ਰਸਤਾ ਜਿਹੜਾ ਹੁਮੇਰਪੁਰ ਦਾ ਸਹੀ ਹੈਗਾ ਕੋਈ ਨਹੀਂ ਹੈਗਾ ਇਹਨਾਂ ਕੋ ਗੱਡੀ ਹੈਗੀ ਹੈ ਆਪਣੀ ਗੱਡੀ ਖੜਨ ਜਾਂ ਜਿਹਦੀ ਡਿਊਟੀ ਬਣਦੀ ਉਹਨੂੰ ਭੇਜਣ ਤੇ ਬੱਚੇ ਟਾਈਮ ਨਾਲ ਆਉਣ ਆਪਣੀ ਜਿਹੜੀ ਹੈ ਪੜ੍ਹਾਈ ਗਾੜੀ ਰੈਗੂਲਰ ਸ਼ੁਰੂ ਕਰਨ ਬਸ ਇਹੀ ਹੈ ਜਿਹੜੇ ਮਾਪੇ ਵੀ ਬਾਕੀ ਦੇ ਆ ਉਹ ਯਾਰਾ ਪਰੇਸ਼ਾਨ ਨਾ ਹੋ